ਜੈ ਪੀਰਾਂ ਦੀ ਸੰਗਤ ਜੀ, ਅੱਜ ਦਿਨ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਦੀ ਚੌਂਕੀ ਰੇਤਗੜ ਦਰਗਾਹ, ਲਾਲਾਂ ਵਾਲਾ ਪੀਰ ਦਰਗਾਹ, ਬਾਬਾ ਪਾਲਾ ਜੀ ਦੀ ਦਰਗਾਹ, ਜੋ ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣਾ ਰੋਡ ਦੇ ਉੱਪਰ ਇਹ ਦਰਗਾਹ ਬਿਲਕੁਲ ਸਥਿਤ ਆ। ਸਾਹਮਣੇ ਇੰਡੀਅਨ ਆਇਲ ਪੈਟਰੋਲ ਪੰਪ ਤੁਸੀਂ ਦੇਖ ਹੀ ਰਹੇ ਹੋਗੇ। ਚਲਦੀ ਚਲਦੀ ਵੀਡੀਓ ਨੂੰ ਵੀ ਸ਼ੇਅਰ ਕਰ ਦੇਣਾ, ਚੈਨਲ ਪੀਬੀ ਉੱਨੀ BLACK D ਨੂੰ ਦੋਸਤੋ ਕਰ ਲੈਣਾ ਲਾਈਕ ਐਂਡ ਫੋਲੋ। ਮੰਗਲਵਾਰ ਨੂੰ ਸਵੇਰ ਰਾਤੀ ਮਾਰਨਿੰਗ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਬਾਬਾ ਜੀ ਬੈਠ ਕੇ ਮਿਲਣਗੇ। ਮੰਗਲਵਾਰ ਸ਼ਾਮ ਨੂੰ ਵੀ ਤੁਸੀਂ ਦੂਰੋਂ ਨੇੜੋਂ ਜੇਕਰ ਆਉਣਾ ਤਾਂ ਦਰਗਾਹ ਦੇ ਉੱਪਰ ਰਹਿਣ ਦਾ ਪੂਰਾ ਫੁੱਲ ਪ੍ਰਬੰਧ ਹੈਗਾ। ਵੱਡਾ ਹਾਲ ਆ ਜਿਹੜਾ ਬਣਿਆ ਹੋਇਆ ਹੈਗਾ, ਜਿੱਥੇ ਕਿ ਸੰਗਤ ਆ ਕੇ ਰਹਿ ਸਕਦੀ ਹੈ, ਰਾਤ ਆਪਣੀ ਕੱਟ ਸਕਦੀ ਹੈ, ਦੂਰ ਨੇੜੇ ਤੋਂ ਆਉਣ ਵਾਲੀ ਸੰਗਤ। ਬੁੱਧਵਾਰ ਨੂੰ ਬੈਠ ਕੇ ਬਾਬਾ ਜੀ ਮਿਲਣਗੇ। ਐਸ ਵੀਰਵਾਰ ਮਹੀਨੇ ਦਾ ਲਾਸਟ ਵੀਰਵਾਰ, ਮਾਰਚ ਮਹੀਨੇ ਦਾ ਵੀਰਵਾਰ ਨੂੰ ਪੌਣ ਲੱਗੂ ਜੀ। ਜਿੱਦਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਹੁੰਨੇ ਹੈਗੇ, ਪੌਣਾ ਜਿਹੜੀ ਉਹ ਵੀਰਵਾਰ ਨੂੰ ਲੱਗਣੀ ਹੈ। ਘਰੋਂ ਤੁਸੀਂ ਕੀ ਕੁਝ ਲੈ ਕੇ ਆਉਣਾ? ਕਣ ਲੈ ਕੇ ਆਉਣੇ ਨੇ ਜਿਹੜੇ, ਕਣਕ ਤੇ ਉਹਦੇ ਵਿੱਚ ਕੁਝ ਪੈਸੇ, ਕਣਕ ਤੇ ਕੁਝ ਪੈਸੇ। ਕਣਕ ਨੂੰ ਸ਼ਾਮ ਨੂੰ ਕਣ ਆ ਜਿਹੜੇ ਅੱਜ ਆਪਦੇ ਉਹ ਇੱਕ ਦਿਨ ਪਹਿਲਾਂ ਰੈਡੀ ਕਰਕੇ ਹਨਾ, ਰਾਤ ਨੂੰ ਆਪਣਾ ਜਿਹੜਾ ਸਰਾਣਾ ਹੁੰਦਾ, ਤਕੀਆ ਹੁੰਦਾ, ਸਿਰ ਦੇ ਨੀਚੇ ਰੱਖ ਕੇ ਸੋਣਾ ਹੈ। ਸਵੇਰੇ ਮਾਰਨਿੰਗ ਜਦੋਂ ਚੌਂਕੀ ਤੇ ਆਉਣਾ, ਕਣਾਂ ਨੂੰ ਨਾਲ ਲੈ ਕੇ ਆਉਣਾ। ਵੀਰਵਾਰ ਨੂੰ ਵੀਰਵਾਰ ਨੂੰ ਪੌਣ ਲੱਗੇਗੀ, ਕਣ ਆਪਣੇ ਨਾਲ ਲੈ ਕੇ ਆਇਓ। ਫਿਰ ਹੀ ਜਿੱਦਾਂ ਆਵਾਜ਼ ਮਾਰ ਕੇ ਬਾਬਾ ਜੀ ਉਠਾਉਂਦੇ ਹੁੰਦੇ ਨੇਗੇ, ਤੇ ਜਦੋਂ ਪੰਡਾਲ ਸਜਿਆ ਹੋਵੇਗਾ, ਸਟੇਜ ਲੱਗੀ ਹੋਵੇਗੀ, ਤੇ ਉੱਥੇ ਤੁਹਾਨੂੰ ਸੇਵਾਦਾਰਾਂ ਵੱਲੋਂ ਦੱਸਿਆ ਜਾਵੇਗਾ, ਕਣਾਂ ਦੇ ਜਿਹੜੇ ਲੈ ਕੇ ਆਵੋਗੇ ਘਰ ਦੇ ਵਿੱਚੋਂ, ਲਿਫਾਫਿਆਂ ਦੀ ਗੱਠ ਖੋਲ ਕੇ ਉੱਥੇ ਉਹਨਾਂ ਦਾ ਮੱਥਾ ਜਿਹੜਾ ਉਹ ਟੇਕ ਦੇਣਾ ਹੁੰਦਾਗਾ। ਤੇ ਜਦੋਂ ਬਾਬਾ ਜੀ ਆ ਕੇ ਪੌਣ ਸਟਾਰਟ ਕਰਨਗੇ, ਪੌਣ ਸਟਾਰਟ ਜਦੋਂ ਸ਼ੁਰੂ ਹੋ ਗਈ ਪੌਣ, ਤਾਂ ਪੰਡਾਲ ਦੇ ਵਿੱਚ ਜਿੰਨੀ ਵੀ ਸੰਗਤ ਬੈਠੀ ਹੁੰਦੀ ਆ, ਆਵਾਜ਼ ਮਾਰ ਕੇ ਉਠਾਉਂਦੇ ਨੇ ਬਾਬਾ ਪਾਲਾ ਜੀ। ਫਿਰ ਜੇਕਰ ਇੱਕ ਨਾਮ ਦੇ ਕਈ ਭਰਾ ਸੰਗਤ ਉੱਠ ਖੜੇ ਤਾਂ ਉਹਨਾਂ ਦੇ ਵਿੱਚੋਂ ਮੇਨ ਨਿਸ਼ਾਨੀ ਹੈ ਜਿਹੜੀ ਉਹ ਦੱਸਦੇ ਹੁੰਦੇ ਹੈਗੇ। ਪੌਣ ਵਾਲੇ ਦਿਨ ਕਿਸੇ ਵੀ ਤਰ੍ਹਾਂ ਦਾ ਕੋਈ ਟੋਕਨ ਨਹੀਂ ਹੁੰਦਾ। ਜੇਕਰ ਤੁਸੀਂ ਬੁੱਧਵਾਰ ਨੂੰ ਆ ਕੇ ਮਿਲਣਾ ਗਾ, ਮੰਗਲਵਾਰ ਸ਼ਾਮੀ ਤੁਹਾਨੂੰ ਪਹੁੰਚਣਾ ਪਏਗਾ, ਕਿਉਂਕਿ ਰਾਤ ਨੂੰ ਦੋ ਵਜੇ ਪੌਣ ਕੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਸ਼ਾਮ ਨੂੰ ਟੋਕਣਾ ਜਿਹੜੇ ਉਹ ਮੰਗਲਵਾਰ ਸ਼ਾਮ ਨੂੰ ਨੰਬਰਵਾਰ ਨੰਬ ਵਾਰੀ ਦੇ ਟੋਕਨ ਉਹ ਕੱਟੇ ਜਾਂਦੇ ਹੈਗੇ। ਫਿਰ ਵਾਰੀ ਸਮੇਤ ਹੀ ਸੰਗਤ ਨੂੰ ਬਾਬਾ ਜੀ ਨੂੰ ਦੇ ਨਾਲ ਮਿਲਾਇਆ ਜਾਂਦਾ ਹੈਗਾ। ਪੰਜ ਦਸ ਮਿੰਟ ਤੁਹਾਡੀ ਜਿਹੜੀ ਗੱਲਬਾਤ ਆ ਉਹ ਇੱਕ ਪਰਸਨਲੀ ਤੌਰ ਤੇ, ਜਿੱਦਾਂ ਤੁਸੀਂ ਫੋਨ ਕਾਲਾਂ ਤੇ ਕਹਿੰਦੇ ਹੋ ਕਿ ਬਾਬਾ ਜੀ ਨੂੰ ਅਸੀਂ ਪਰਸਨਲ ਤੌਰ ਤੇ ਮਿਲਣਾ ਕਰਨਾ, ਤਾਂ ਉਦਾਂ ਤੁਸੀਂ ਮਿਲ ਸਕਦੇ ਹੋ। ਜਿਹੜੀ ਪੌਣ ਵੀਰਵਾਰ ਨੂੰ ਲੱਗਦੀ ਹੈ ਉਹ ਓਪਨ ਪੌਣ ਲੱਗੇਗੀ ਜੀ। ਪੰਡਾਲ ਸਜਿਆ ਹੋਵੇਗਾ, ਆਵਾਜ਼ ਮਾਰ ਕੇ ਤੁਹਾਨੂੰ ਉਠਾਇਆ ਜਾਵੇਗਾ। ਵੀਡੀਓਗ੍ਰਾਫੀ ਜਿਹੜੀ ਤੁਸੀਂ ਦੇਖਦੇ ਹੁੰਦੇ ਹੋ, ਇਹ ਹਰ ਪੌਣ ਦੀ ਵੀਡੀਓਗ੍ਰਾਫੀ ਹੁੰਦੀ ਹੈ ਜੀ। ਜਦੋਂ ਪੌਣ ਸਜੀ ਹੁੰਦੀ ਹੈਗੀ, ਚੌਂਕੀ ਚੱਲ ਰਹੀ ਹੁੰਦੀ ਹੈ, ਪੰਡਾਲ ਦੇ ਵਿੱਚ ਸੰਗਤ ਸਜੀ ਹੁੰਦੀ ਹੈ, ਤਾਂ ਆਵਾਜ਼ ਮਾਰ ਕੇ ਉਦੋਂ ਬਾਬਾ ਜੀ ਉਠਾਉਂਦੇ ਹੁੰਦੇ ਆ, ਤੇ ਉਦੋਂ ਵੀਡੀਓ ਅਸੀਂ ਸਾਰੀ ਬਣਾਉਣੇ ਹੁੰਦੇ ਆ, ਰਿਕਾਰਡ ਕਰਦੇ ਹੁੰਦੇ ਆ। ਤੇ ਆਪਣਾ ਚੈਨਲ YouTube ਤੇ ਜਿਹੜਾ P B ਉੱਨੀ BLACK D ਹੈ, ਇਸ ਚੈਨਲ ਦੇ ਉੱਪਰ ਸਾਰਾ ਪ੍ਰੋਗਰਾਮ ਆ ਜਿਹੜਾ ਉਹ live ਵੀ ਦਿਖਾਇਆ ਜਾਂਦਾ ਹੈਗਾ।
ਤੇ ਤੁਸੀਂ live ਵੀ ਦੇਖ ਸਕਦੇ ਹੋ ਘਰ ਦੇ ਵਿੱਚ। ਤੇ ਚੈਨਲ ਪੀਬੀ ਉੱਨੀ BLACK D ਨੂੰ ਦੋਸਤੋ ਕਰ ਲਿਓ ਸਬਸਕ੍ਰਾਈਬ ਜੇਕਰ YouTube ਤੇ ਦੇਖੀ ਜਾਂਦੇ ਹੋ। ਜੇਕਰ Facebook ਤੇ ਦੇਖ ਰਹੇ ਹੋ ਤਾਂ ਦੋਸਤੋ ਕਰ ਲਿਓ ਚੈਨਲ ਨੂੰ ਫੋਲੋ। ਹਰ ਇੱਕ ਪੌਣ, ਹਰ ਇੱਕ ਚੌਂਕੀ, ਹਰ ਇੱਕ ਹਫਤੇ ਦੀ ਅਪਡੇਟ ਆ ਜਿਹੜੀ ਆਪਣੇ ਚੈਨਲ ਤੇ ਪਾਈ ਜਾਂਦੀ ਹੈਗੀ। ਤੁਸੀਂ ਅਪਡੇਟ ਦੇਖਣ ਦੇ ਲਈ ਨੋਟੀਫਿਕੇਸ਼ਨ ਆ ਜਿਹੜਾ ਚੈਨਲ ਦਾ ਜ਼ਰੂਰ ਓਪਨ ਕਰਕੇ ਰੱਖਿਆ ਕਰੋ, ਤਾਂ ਜੋ ਕਿ ਜਦੋਂ ਵੀ ਅਸੀਂ ਕੋਈ ਬਾਬਾ ਪਾਲਾ ਜੀ ਦੀ ਚੌਂਕੀ ਦੀ ਜਾਂ ਪੌਣ ਦੀ ਅਪਡੇਟ ਪਾਈਏ ਤਾਂ ਤੁਰੰਤ ਉਹਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਕੋਲ ਆ ਜਾਵੇ। ਬੁੱਧਵਾਰ ਨੂੰ ਵੀ ਤੁਸੀਂ ਆ ਕੇ ਮਿਲ ਸਕਦੇ ਹੋ ਜੀ। ਬੁੱਧਵਾਰ ਨੂੰ ਜੇਕਰ ਆਉਣਾ ਤਾਂ ਮੰਗਲਵਾਰ ਸ਼ਾਮ ਨੂੰ ਪਹੁੰਚ ਕੇ ਦਰਗਾਹ ਦੇ ਉੱਪਰ ਟੋਕਨਾ ਜਿਹੜੇ ਆਪਣੇ ਉਹ ਤੁਸੀਂ ਲੈ ਸਕਦੇ ਹੋਗੇ। ਨਾਮ ਆਪਣਾ ਲਿਖਵਾ ਕੇ ਸੇਵਾਦਾਰਾਂ ਦੇ ਕੋਲੋਂ ਆਪਣੀ ਵਾਰੀ ਆ ਨੰਬਰ ਮੁਤਾਬਕ ਤੁਸੀਂ ਲਵਾ ਸਕਦੇ ਹੋਗੇ। ਵੀਰਵਾਰ ਨੂੰ ਓਪਨ ਪਾਉਣ ਲੱਗੇਗੀ ਜੀ, ਜਿੱਦਾਂ ਵੀਡੀਓ ਦੇ ਵਿੱਚ ਦੇਖਦੇ ਹੋ, ਇਹ ਵੀਰਵਾਰ ਨੂੰ ਪਾਉਣ ਲੱਗਦੀ ਹੁੰਦੀ ਆ, ਓਪਨ ਲੱਗਦੀ ਹੁੰਦੀ ਆ। ਪੂਰੀ ਸੰਗਤ ਦੇ ਵਿੱਚ ਆਵਾਜ਼ ਮਾਰ ਕੇ ਬਾਬਾ ਜੀ ਦੱਸਦੇ ਕਰਦੇ ਹੁੰਦੇ ਆ ਤੁਹਾਡੇ ਘਰ ਪਰਿਵਾਰ ਦੇ ਬਾਰੇ, ਜੋ ਵੀ ਤੁਹਾਡੀ ਕੋਈ ਸਮੱਸਿਆ ਦੇ ਤੌਰ ਤੇ ਤੁਸੀਂ ਆਏ ਹੋਗੇ। ਦਰਬਾਰ ਲਾਲਾਂ ਵਾਲਾ ਪੀਰ ਦਰਗਾਹ, ਪਾਤੜਾਂ ਤੋਂ ਸਮਾਣਾ, ਸਮਾਣੇ ਤੋਂ ਪਾਤੜਾਂ ਰੋਡ ਦੇ ਉੱਪਰ ਦਰਗਾਹ, ਕਿਸੇ ਪਿੰਡ ਦੇ ਵਿੱਚ ਨਹੀਂ ਜਾਣਾ। ਬਾਕੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲੋਕੇਸ਼ਨ ਆ ਜਿਹੜੀ ਉਹ ਮਿਲ ਜਾਵੇਗੀ, ਮੈਪ ਦੀ ਲੋਕੇਸ਼ਨ, ਮੈਪ ਲਿੰਕ ਪਾਇਆ ਹੋਇਆ ਹੈਗਾ, ਤਾਂ ਤੁਸੀਂ ਲੋਕੇਸ਼ਨ ਲਗਾ ਕੇ ਵੀ ਆ ਸਕਦੇ ਹੋਗੇ। ਜੇਕਰ ਤੁਸੀਂ ਦੂਰ ਦਰਾਡੇ ਤੋਂ ਆ ਰਹੇ ਹੋਗੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਟਿਆਲਾ ਸ਼ਹਿਰ ਪਹੁੰਚਣਾ ਪਵੇਗਾ। ਪਟਿਆਲੇ ਤੋਂ ਤੁਸੀਂ ਸਮਾਣੇ ਵਾਲੀ ਬੱਸ ਲੈਣੀ ਹੈਗੀ, ਸਮਾਣੇ ਤੋਂ ਜੋ ਪਾਤੜਾਂ ਨੂੰ ਜਾਂਦੀ ਆ ਉਹ ਬੱਸ ਲੈ ਸਕਦੇ ਹੋ ਤੁਸੀਂ। ਸਮਾਣੇ ਬਾਹਰਲੇ ਚੌਂਕ 'ਚ ਉਤਰ ਕੇ ਉੱਥੋਂ ਆਟੋ ਲੈ ਕੇ ਆਟੋ ਵਾਲੇ ਤੁਹਾਨੂੰ ਦਰਗਾਹ ਦੇ ਉੱਪਰ ਆ ਕੇ ਉਤਾਰ ਜਾਣਗੇ। ਆਟੋ, ਈ ਰਿਕਸ਼ਾ ਵਗੈਰਾ ਚੱਲਦੇ ਆ ਜੀ। ਸੰਗਤ ਜੀ, ਕਰਿਓ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਇਸ ਬੁੱਧਵਾਰ ਤੇ ਵੀਰਵਾਰ ਦੀ ਅਪਡੇਟ ਆ ਜਿਹੜੀ ਆਪਾਂ ਤੁਹਾਡੇ ਅੱਗੇ ਲੈ ਕੇ ਆਏ ਹੈਗੇ, ਜਰੂਰ ਪਹੁੰਚਣਾ ਤੁਸੀਂ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ, ਕੋਈ ਤੁਹਾਡਾ ਕੋਈ ਰੁਕੇ ਹੋਏ ਕੰਮ ਨੇ ਹਨਾ, ਤਾਂ ਜਰੂਰ ਦਰਗਾਹ ਤੇ ਦਰਸ਼ਨ ਦਿਓ ਜੀ। ਆਇਓ ਦਰਗਾਹ ਤੇ। ਬਾਬਾ ਪਾਲਾ ਜੀ ਕੁਲਾਰਾਂ ਵਾਲੇ ਹੁਣ ਰਹੇ ਐਸਾ ਜਿਹੜੀ ਪੱਕੇ ਪੂਰਨ ਤੌਰ ਤੇ ਰੇਤਗੜ੍ਹ, ਜੋ ਪਾਤੜਾਂ ਤੋਂ ਸਮਾਣਾ, ਸਮਾਣੇ ਤੋਂ ਪਾਤੜਾਂ ਜੋ ਨਵੀਂ ਦਰਗਾਹ ਬਣੀ ਆ ਬਾਬਾ ਜੀ ਦੀ, ਉਸ ਦਰਗਾਹ ਤੇ ਤੁਸੀਂ ਆ ਕੇ ਮਿਲ ਸਕਦੇ ਹੋ। ਕਰਦੇ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਚੈਨਲ ਪੀਬੀ ਉੱਨੀ BLACK D ਨੂੰ ਕਰ ਲਿਓ ਲਾਈਕ ਐਂਡ ਫੋਲੋ। ਮਿਲਾਂਗੇ ਦੋਸਤੋ ਤੁਹਾਨੂੰ ਆਪਾਂ ਦਰਗਾਹ ਦੇ ਉੱਪਰ ਚੌਂਕੀ ਵਾਲੇ ਦਿਨ, ਦਿਨ ਵੀਰਵਾਰ। ਜੈ ਪੀਰਾਂ ਦੀ।